ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਹੈਗਾ ਬਾਈ ਆਪਣਾ ਖੁੱਡੇ ਦਾ ਦੂਸਰਾ ਦਿਨ ਬਾਈ। ਕੱਲ੍ਹ ਕੰਮ ਵਿਚਾਲੇ ਰਹਿ ਗਿਆ ਸੀ ਬਾਈ, ਹਨੇਰਾ ਜ਼ਿਆਦਾ ਹੋ ਗਿਆ ਸੀ। ਤੇ ਧਰਮਪ੍ਰੀਤ ਬਾਈ ਆਪਣਾ ਆ ਗਿਆ ਸਵੇਰੇ ਸਵੇਰੇ ਤੇ ਚਾਹ ਪਾਣੀ ਪੀ ਕੇ ਬਈ ਇਹ ਲੱਗ ਗਿਆ ਆਹ ਖੁੱਡੇ ਦੇ ਵਿੱਚ। ਆਪਾਂ ਇਹਨੂੰ ਮਸਾਲਾ ਰੈਡੀ ਕਰਕੇ ਦੇਤਾ ਸੀ ਤੇ ਇਹ ਲੱਗ ਗਿਆ ਪਲਾਸਟਰ ਕਰਨ। ਤੇ ਉਹ ਤੋਂ ਬਾਅਦ ਆਹ ਖੁੱਡਾ ਬਾਈ ਆਪਾਂ ਰਾਤ ਇਹਦੇ ਵਿੱਚ ਘੋਲੂਆ ਪਾਤਾ ਸੀਗਾ, ਬਾਜਰੀ ਬੁਜਰੀ ਆਪਾਂ ਸਾਰਾ ਕੁਛ ਪਾ ਗਏ ਸੀ। ਇੱਧਰ ਖੱਡਾ ਪੱਟਿਆ ਹੋਇਆ ਜਿਹੜਾ ਪੈਪ ਪੂਪ ਪਾ ਕੇ ਸੈੱਟ ਕਰ ਗਈ ਸੀ ਸਾਰਾ। ਤੇ ਹੁਣ ਪਹਿਲਾਂ ਆਪਾਂ ਇਹ ਖੁੱਡਾ ਰੈਡੀ ਕਰ ਲਾਂਗੇ ਅੱਜ ਪਲਾਸਟਰ ਪਲੂਸਟਰ ਕਰਕੇ। ਆਹ ਦੇਖੋ ਬਈ, ਇੱਧਰ ਆਪਾਂ ਬਾਜਰੀ ਰਲਾਤੀ ਤੇ ਆਹ ਬੈਠਾ ਗੋਪੀ ਬਈ, ਇਹਨੇ ਵੀ ਚਾਹ ਪਾਣੀ ਪੀ ਲਿਆ ਸਵੇਰੇ ਸਵੇਰੇ। ਤੇ ਆਪਾਂ ਆ ਗਏ ਬਈ ਥੱਲੇ। ਥੱਲੇ ਆ ਕੇ ਆਪਾਂ ਕਬੂਤਰਾਂ ਨੂੰ ਬਈ ਰੱਖਤੀ ਪਿੱਲੀ ਇੱਟ ਕੁੱਟ ਕੇ ਅੱਜ। ਤੇ ਉਹ ਤੋਂ ਬਾਅਦ ਬਈ ਗੋਪੀ ਲੱਗ ਗਿਆ ਬਈ ਖੁੱਡੇ ਦੀ ਸਾਫ਼ ਸਫਾਈ ਕਰਨ, ਕਿਉਂਕਿ ਬਈ ਜਦੋਂ ਦੇ ਆਪਾਂ ਜੋੜੀਆਂ ਲਾਈਆਂ ਹੋਈਆਂ ਨੇ ਵੱਡੀਆਂ, ਉਦੋਂ ਦੀ ਬਈ ਟੋਕਰੀਆਂ ਦੀ ਆਪਾਂ ਸਫਾਈ ਨਹੀਂ ਕੀਤੀ ਸੀਗੀ। ਤੇ ਹੁਣ ਬੱਚੇ ਕਾਫੀ ਵੱਡੇ ਵੱਡੇ ਹੋ ਰਹੇ ਨੇ ਤੇ ਟੋਕਰੀਆਂ ਦੇ ਵਿੱਚ ਆਪਾਂ ਰਾਤ ਨੂੰ ਇਹਨਾਂ ਨੂੰ ਬੈਠਿਆਂ ਨੂੰ ਪਾਣੀ ਦੇ ਦਿੰਦੇ ਹਾਂ ਥੋੜ੍ਹਾ ਥੋੜ੍ਹਾ ਨਲਕੀ ਦੇ ਨਾਲ। ਤੇ ਉਹਦੇ ਕਰਕੇ ਬਈ ਥੋੜ੍ਹਾ ਜਿਹਾ ਚਿੱਕੜ ਰਹਿੰਦਾ ਗਾ ਬੱਚਿਆਂ ਥੱਲੇ, ਬਿੱਠਾਂ ਬੁੱਠਾਂ ਮਾਰਦੇ ਨੇ, ਹਜੇ ਛੋਟੇ ਨੇਗੇ ਤਾਂ ਕਰਕੇ। ਤੇ ਆਪਾਂ ਅੱਜ ਟੋਕਰੀਆਂ ਦੀ ਸਾਫ਼ ਸਫਾਈ ਕਰਤੀ ਬਈ, ਸੁੱਕੀ ਮਿੱਟੀ ਪਾਤੀ ਦੁਬਾਰ ਤੋਂ। ਆਹ ਦੇਖੋ ਬਈ, ਇੱਧਰ ਸੁੱਕੀ ਮਿੱਟੀ ਪਾ ਕੇ ਦੇਖੋ ਬੱਚਾ ਕਿੰਨਾ ਰਿਲੈਕਸ ਹੋ ਕੇ ਬਹਿ ਗਿਆ। ਤੇ ਇੱਧਰ ਵੀ ਆਹ ਵੀ ਕਰਤੀ ਟੋਕਰੀ ਸਾਫ਼ ਆਪਾਂ ਤੇ ਇਹਦੀ ਵੀ ਸਫਾਈ ਕਰਤੀ ਬਈ। ਤੇ ਹੁਣ ਗੋਪੀ ਲੱਗਿਆ ਹੋਇਆ ਹੈਗਾ ਇੱਧਰ। ਆਹ ਦੇਖੋ ਬਈ, ਕਿੰਨਾ ਚਿੱਕੜ ਝਾਣ ਹੋ ਰਿਹਾ ਸੀ ਆਹ ਟੋਕਰੀ 'ਚ ਤਾਂ। ਆਹ ਬੱਚਿਆਂ ਬੱਚਿਆਂ ਦੀ ਗਰੋਥ ਕਾਫੀ ਹੋ ਰਹੀ ਹੈ, ਤਾਂ ਕਰਕੇ ਬੱਚਿਆਂ ਨੇ ਵਾਹਵਾ ਗਾਹ ਜਿਹਾ ਪਾ ਰੱਖਿਆ ਸੀਗਾ। ਆਹ ਵੀ ਟੋਕਰੀ ਕਰਤੀ ਸਾਫ਼ ਚੰਗੀ ਤਰ੍ਹਾਂ। ਤੇ ਹੁਣ ਆ ਗਏ ਬਈ ਆਪਾਂ ਬਾਹਰ। ਤੇ ਆਹ ਦੇਖੋ ਬਈ, ਬਾਹਰ ਵੀ ਆਪਾਂ ਆਪਣੇ ਕਬੂਤਰਾਂ ਨੂੰ ਬਈ ਪਿੱਲੀ ਇੱਟ ਰੱਖ ਰੱਖੀ ਹੈਗੀ। ਤੇ ਦੇਖੋ ਬੈਠੇ ਖਾਈ ਜਾਂਦੇ ਨੇ ਸਾਰੇ, ਕਿੰਨੇ ਸ਼ੌਂਕ ਨਾਲ ਖਾਂਦੇ ਨੇ ਬਈ। ਸਾਰੇ ਭਰਾ ਆਪਦੇ ਕਬੂਤਰਾਂ ਨੂੰ ਬਈ ਪਿੱਲੀ ਇੱਟ ਰੱਖਿਆ ਕਰੋ, ਹੈ ਨਾ। ਤੇ ਇਹ ਬਹੁਤ ਜ਼ਰੂਰੀ ਹੈ, ਇਹਦੇ ਨਾਲ ਕੈਲਸ਼ੀਅਮ ਬਣਿਆ ਰਹਿੰਦਾ, ਨਾਲੇ ਕਬੂਤਰ ਤੰਦਰੁਸਤ ਰਹਿੰਦੇ ਨੇ, ਨਾਲੇ ਬੱਚਿਆਂ ਨੂੰ ਦਿੰਦੇ ਨੇਗੇ ਪਿੱਲੀ ਇੱਟ, ਬਹੁਤ ਸ਼ੌਂਕ ਨਾਲ ਖਾਂਦੇ ਨੇ ਬਈ। ਤੇ ਆਪਾਂ ਰੱਖਤੀ ਅੱਜ। ਤੇ ਇੱਧਰ ਆਪਾਂ ਲੈ ਕੇ ਆ ਗਏ ਬਈ ਝਾਰਨਾ। ਝਾਰਨਾ ਲੈ ਕੇ ਚੱਲਾਂਗੇ ਆਪਾਂ ਕਮਰੇ ਦੇ ਵਿੱਚ ਬਈ। ਤੇ ਆਹ ਬਈ ਝਾਰਨਾ ਆਪਾਂ ਤਾਂ ਲੈ ਕੇ ਆਏ ਹੈਗੇ ਕਿਉਂਕਿ ਦੇਖੋ ਹੁਣ ਬੋਕਰ ਮਾਰੀ ਜਾਂਦੇ ਆ ਤੇ ਮਿੱਟੀ ਬਹੁਤ ਇਕੱਠੀ ਹੋਈ ਜਾਂਦੀ ਹੈਗੀ। ਆਹ ਹਿਸਾਬ ਨਾਲ ਤਾਂ ਫਿਰ ਬੋਕਰ ਮਾਰਾਂਗੇ, ਮਿੱਟੀ ਸਾਰੀ ਬਾਹਰ ਨਿਕਲ ਜੂਗੀ ਬਈ। ਥੱਲੇ ਫਰਸ਼ ਲੱਗਿਆ ਹੋਇਆ ਕਮਰੇ 'ਚ। ਤੇ ਇਹਦੇ ਨਾਲ ਬਈ ਆਪਾਂ ਝਾਰਨੇ ਨਾਲ ਬਰੀਕ ਬਰੀਕ ਮਿੱਟੀ ਸਾਰੀ ਇੱਥੇ ਹੀ ਖਿਲਾਰ ਦਾਂਗੇ। ਵਿੱਚ ਕਲੀ ਵੀ ਪਈ ਹੋਈ ਹੈ, ਨਾਲੇ ਵਧੀਆ ਸੋਹਣਾ ਹੋ ਜਾਊਗਾ ਕਮਰਾ। ਤੇ ਬਾਕੀ ਜਿਹੜੀਆਂ ਮੋਟੀਆਂ ਮੋਟੀਆਂ ਬਿੱਠਾਂ ਹੋਣਗੀਆਂ ਜਾਂ ਕਬੂਤਰਾਂ ਦੇ ਫੰਗ ਹੋਣਗੇ ਜਾਂ ਕੋਈ ਹੋਰ ਅੜੰਗਾ ਬੜੰਗਾ ਜੋ ਵੀ ਹੋਊਗਾ, ਉਹ ਮੋਟਾ ਮੋਟਾ ਬਈ ਬਾਹਰ ਨਿਕਲ ਜੂਗਾ। ਉਹਨੂੰ ਪਾ ਕੇ ਬੱਠਲ 'ਚ ਆਪਾਂ ਡੇਗ ਦਾਂਗੇ ਬਾਹਰ। ਤੇ ਬਰੀਕ ਬਰੀਕ ਆਪਾਂ ਸਾਰਾ ਬਈ ਇੱਥੇ ਛਾਨਣਾ ਫੇਰ ਦਾਂਗੇ ਤੇ ਸਾਫ਼ ਸਫਾਈ ਹੋ ਜੂਗੀ। ਗੋਪੀ ਲਾਉਣ ਲੱਗ ਰਿਹਾ ਬਈ ਝਾੜੂ। ਤੇ ਚੰਗੀ ਤਰ੍ਹਾਂ ਕਰਾਂਗੇ ਕਮਰੇ ਦੀ ਸਫਾਈ ਬਈ, ਤੇ ਜਾਨਵਰ ਤੰਦਰੁਸਤ ਰਹਿੰਦੇ ਨੇ ਸਫਾਈ ਨਾਲ। ਇੱਧਰ ਬਈ ਦੇਖੋ, ਗੋਪੀ ਨੇ ਡੋਲੀ ਦੇ ਥੱਲੇ ਵੀ ਝਾੜੂ ਲਾਤਾ ਬਈ। ਚੰਗੀ ਤਰ੍ਹਾਂ ਸਫਾਈ ਕਰੀ ਜਾਂਦੇ ਆ ਵਧੀਆ ਤਰੀਕੇ ਨਾਲ।
ਅਤੇ ਦਸ ਪੰਦਰਾਂ ਦਿਨਾਂ ਤੋਂ ਬਈ ਸਫਾਈ ਕਰ ਲਿਆ ਕਰੋ ਖੁੱਡਿਆਂ ਦੀ। ਅਤੇ ਹੁਣ ਬਿਮਾਰੀਆਂ ਬਮੂਰੀਆਂ ਬਹੁਤ ਪਈ ਜਾਂਦੀਆਂ ਨੇ, ਤੁਹਾਨੂੰ ਪਤਾ ਹੈ ਨਾ। ਜੇ ਆਪਾਂ ਧਿਆਨ ਨਹੀਂ ਰੱਖਾਂਗੇ ਜਾਨਵਰਾਂ ਦਾ ਤਾਂ ਬਈ ਬਿਮਾਰੀ ਆਉਣ ਦੇ ਚਾਂਸ ਵੱਧ ਜਾਂਦੇ ਨੇਗੇ। ਅਤੇ ਸਾਰੇ ਭਰਾ ਆਪਦੇ ਕਬੂਤਰਾਂ ਦਾ ਧਿਆਨ ਰੱਖਿਆ ਕਰੋ ਆਹ ਮੌਸਮ ਦੇ ਵਿੱਚ। ਪਹਿਲੇ ਤੁਹਾਨੂੰ ਦੱਸਿਆ ਵੀ ਕਿੰਨੀਆਂ ਪ੍ਰੋਬਲਮਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪਿਆ ਹੈ ਨਾ ਐਤਕੀ। ਅਤੇ ਇੱਧਰ ਗੋਪੀ ਲੱਗ ਗਿਆ ਬਈ, ਦੇਖੋ ਝਾਰਨੇ ਨਾਲ ਮਿੱਟੀ ਖਿਲਾਰਤੀ ਬਈ ਸਾਰੀ ਆਪਾਂ ਬਰੀਕ ਬਰੀਕ, ਅਤੇ ਆਹ ਮੋਟਾ ਮੋਟਾ ਆਪਾਂ ਗੰਦ ਸਾਰਾ ਕੱਢ ਲਿਆ। ਅਤੇ ਆਹ ਦੇਖੋ ਬਈ ਕਮਰਾ ਕਿੰਨਾ ਸੋਹਣਾ ਹੋ ਗਿਆ, ਬਰੀਕ ਬਰੀਕ ਨਾਲ ਮਿੱਟੀ ਸਾਰੀ ਸਿੱਟੀ ਗਈ ਇੱਥੇ ਹੈ ਨਾ। ਅਤੇ ਦੇਖੋ ਕਿੰਨੀ ਸਫਾਈ ਹੋ ਗਈ ਕਮਰੇ ਦੀ, ਸਾਫ ਸੁਥਰਾ ਹੋ ਗਿਆ ਕਮਰਾ ਪੂਰਾ। ਅਤੇ ਨਾਲੇ ਹੁਣ ਜਾਨਵਰ ਖੁਸ਼ ਰਹਿੰਦੇ ਨੇ ਬਈ ਸਫਾਈ 'ਚ, ਗੰਦ ਦੇ ਵਿੱਚ ਤਾਂ ਤੁਹਾਨੂੰ ਪਤਾ ਹੈ ਨਾ ਕੋਈ ਵੀ ਚੀਜ਼ ਖੁਸ਼ ਨਹੀਂ ਰਹਿੰਦੀ। ਅਤੇ ਸਾਫ ਸਫਾਈ ਰੱਖਿਆ ਕਰੋ ਖੁੱਡਿਆਂ ਦੀ, ਬਹੁਤ ਜ਼ਰੂਰੀ ਆ ਬਈ ਇਹ ਕਰਨੀ ਹੈ ਨਾ ਆਪਾਂ ਨੂੰ। ਅਤੇ ਇੱਧਰ ਆਪਾਂ ਟਰੇਆਂ ਵੀ ਕੱਢ ਲਈਆਂ ਡੋਲੀ ਦੀਆਂ, ਅਤੇ ਆਹ ਟਰੇਆਂ ਵੀ ਆਪਾਂ ਸਾਫ਼ ਕਰਤੀਆਂ ਬਈ। ਅਤੇ ਇੱਧਰ ਆਪਾਂ ਜੋੜੀਆਂ ਜੋੜੀਆਂ ਮਿਲਾਉਣ ਨੂੰ ਛੱਡੀਆਂ ਹੋਈਆਂ ਸੀ, ਉਦੋਂ ਦੀਆਂ ਟਰੇਆਂ ਵੀ ਸਾਫ਼ ਨਹੀਂ ਕੀਤੀਆਂ ਸੀਗੀਆਂ, ਅਤੇ ਅੱਜ ਟਰੇਆਂ ਵੀ ਆਪਾਂ ਪੱਤੀ ਪੁੱਤੀ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਤੀਆਂ ਬਈ। ਅਤੇ ਇੱਧਰ ਬਈ ਆਪਣੀ ਡੋਲੀ ਦੇ ਥੱਲੇ ਵੀ ਇੱਕ ਜੋੜੇ ਨੇ ਆਪਣੇ ਨੇ ਆਂਡੇ ਰੱਖੇ ਹੋਏ ਨੇ। ਆਹ ਦੇਖੋ ਥੱਲੇ ਬੈਠੀ ਹੈ ਬਈ ਕਬੂਤਰੀ ਡੋਲੀ ਦੀ, ਇਹਦੇ ਉੱਤੇ ਟਰੇ ਹੁੰਦੀ ਹੈ ਬਈ, ਤਾਂ ਕਰਕੇ ਆਪਾਂ ਤੁਹਾਨੂੰ ਕਦੇ ਦਿਖਾਈ ਨਹੀਂ ਹੈ ਨਾ ਇਹ ਜੋੜੀ। ਅਤੇ ਇੱਧਰ ਵੀ ਇੱਕ ਜੋੜੇ ਨੇ ਰੱਖੇ ਹੋਏ ਨੇ ਆਂਡੇ। ਅਤੇ ਆਪਾਂ ਆ ਗਏ ਬਈ ਉੱਤੇ, ਅਤੇ ਦੇਖੋ ਧਰਮਪ੍ਰੀਤ ਨੇ ਬਈ ਪਹਿਲੇ ਖੁੱਡੇ ਦੇ ਵਿੱਚ ਪਲਾਸਟਰ ਕਰਤਾ ਬਈ, ਫਰਸ਼ ਲਾਤਾ, ਅਤੇ ਦੇਖੋ ਕਿੰਨਾ ਸੋਹਣਾ ਲੱਗਦਾ ਖੁੱਡਾ, ਅਤੇ ਸਾਫ਼ ਸਫਾਈ ਹੋ ਗਈ ਖੁੱਡੇ ਦੀ। ਉਹ ਤੋਂ ਬਾਅਦ ਆਪਾਂ ਸ਼ਾਮ ਨੂੰ ਬਈ ਇਹਦੇ ਉੱਤੇ ਨਿਰਾ ਮਸਾਲਾ ਘੋਲ ਕੇ ਅਤੇ ਜਿਵੇਂ ਪੁਰਾਣੇ ਘਰਾਂ 'ਚ ਪਹਿਲਾਂ ਫਰਸ਼ ਹੁੰਦੇ ਸੀ ਉਵੇਂ ਬੰਨ੍ਹ ਦਾਂਗੇ। ਅਤੇ ਇੱਧਰ ਹਜੇ ਐਵੇਂ ਹੀ ਪਿਆ ਹੈਗਾ, ਹੁਣ ਆਪਾਂ ਕਰਾਂਗੇ ਇਹਨੂੰ ਤਿਆਰ ਪਹਿਲਾਂ, ਅਤੇ ਫਿਰ ਇੰਨੇ ਉਹ ਸੁੱਕ ਜੂਗਾ ਪਰਲੀ ਸਾਈਡ ਵਾਲਾ ਖੁੱਡਾ, ਉਹ ਚੰਗੀ ਤਰ੍ਹਾਂ ਉਹਨੂੰ ਹਵਾ ਹੁਵਾ ਲੱਗ ਜੂਗੀ ਬਈ। ਉਹ ਤੋਂ ਬਾਅਦ ਆਪਾਂ ਆਹ ਖੁੱਡੇ 'ਚ ਬਈ ਦੋਨੇ ਖੁੱਡਿਆਂ ਨੂੰ ਕੰਪਲੀਟ ਕਰਕੇ ਇਕੱਠਿਆਂ 'ਚ ਪਾਵਾਂਗੇ ਬਈ ਆਪਾਂ ਮਸਾਲਾ, ਮਤਲਬ ਘੋਲੂਆ ਨਿਰੇ ਉਹਦਾ, ਅਤੇ ਫੇਰ ਕਰ ਦਿਆਂਗੇ। ਅਤੇ ਇੱਧਰ ਲਿਆਂਦੀਆਂ ਬਈ ਆਪਾਂ ਪੈਪਾਂ, ਇਹ ਪੈਪਾਂ ਆਪਾਂ ਤਾਂ ਲੈ ਕੇ ਆਏ ਬਈ ਹੁਣ ਆਪਾਂ ਬਣਾਵਾਂਗੇ ਛਤਰੀਆਂ ਦੇ ਪੋਰ ਹੈ ਨਾ, ਛਤਰੀਆਂ ਖੜ੍ਹੀਆਂ ਕਰਨ ਨੂੰ। ਤੁਹਾਨੂੰ ਜਿਵੇਂ ਕੱਲ੍ਹ ਦੱਸਿਆ ਸੀਗਾ ਵੀ ਦੋ ਤਿੰਨ ਆਪਾਂ ਛਤਰੀਆਂ ਦੇ ਉਹ ਸਟੈਂਡ ਬਣਾਉਣੇ ਨੇ। ਅਤੇ ਆਹ ਧਰਮਪ੍ਰੀਤ ਨੇ ਚੱਕ ਲਿਆ ਬਈ ਇੱਧਰ ਕਟਰ, ਅਤੇ ਪਹਿਲਾਂ ਆਪਾਂ ਕੱਟਾਂਗੇ ਪੈਪਾਂ ਬਈ, ਕਿਉਂਕਿ ਪੈਪਾਂ ਹੈਗੀਆਂ ਨੇ ਬਹੁਤ ਵੱਡੀਆਂ ਹੈਗੀਆਂ। ਅਤੇ ਆਹ ਧਰਮਪ੍ਰੀਤ ਲੱਗ ਗਿਆ ਬਈ ਕਟਿੰਗ ਕਰਨ, ਦੇਖੋ ਚਲਾ ਤਾਂ ਕਰਤਾ ਆਪਾਂ ਗ੍ਰਾਈਂਡਰ ਸ਼ੁਰੂ। ਅਤੇ ਹੁਣ ਕਰਦੇ ਹਾਂ ਪੈਪਾਂ ਦੇ ਦੋ ਹਿੱਸੇ। ਇਹ ਪੈਪ ਬਹੁਤ ਵੱਡੀ ਆ ਬਈ, ਕਿਉਂਕਿ ਆਪਾਂ ਨੂੰ ਕੰਮ ਆ ਜੂਗੀ, ਦੋ ਹਿੱਸੇ ਹੋ ਜਾਣਗੇ ਇਹਦੇ। ਅਤੇ ਆਹ ਹੋ ਗਈ ਬਈ ਪੈਪਾਂ ਦੀ ਕਟਿੰਗ, ਦੇਖੋ ਆਪਾਂ ਛੇ ਪੀਸ ਤਿਆਰ ਕਰ ਲਏ ਪੈਪਾਂ ਦੇ।
ਤੇ ਹੁਣ ਬਣਾਵਾਂਗੇ ਆਪਾਂ ਛਾਤਰੀਆਂ ਪਾਉਣ ਵਾਲੇ ਪੋਰ ਬਈ, ਦੋ ਤਿੰਨ ਬਣਾਵਾਂਗੇ ਖੁੱਡੇ ਦੇ ਉੱਤੇ। ਤੇ ਆ ਗਏ ਆਪਾਂ ਖੁੱਡੇ ਦੇ ਉੱਤੇ ਬਈ, ਦੇਖੋ ਅਬ ਲਾਤੀ ਇੱਧਰ ਪੈਪ ਤੇ ਐਡਾ ਵੱਡਾ ਬਣਾਵਾਂਗੇ ਆਪਾਂ। ਤੇ ਇਹਦੇ ਵਿੱਚ ਹੁਣ ਮਸਾਲਾ ਭਰ ਕੇ ਚੰਗੀ ਤਰ੍ਹਾਂ ਇੱਕ ਬਣਾਵਾਂਗੇ ਆਪਾਂ ਇੱਧਰ। ਇਹ ਆ ਗਈ ਵੀ ਆਪਣਾ ਪਿੰਡ, ਦੇਖੋ ਛੋਟਾ ਜਿਹਾ ਪਿੰਡ ਆਪਣਾ ਬਹੁਤ ਸੋਹਣਾ ਬਈ। ਤੇ ਪਿੰਡ ਤਾਂ ਆਪਾਂ ਪਹਿਲਾਂ ਵੀ ਤੁਹਾਨੂੰ ਬਹੁਤ ਵਾਰੀ ਦਿਖਾਇਆ ਹੋਇਆ ਹੈ ਨਾ। ਤੇ ਛੋਟਾ ਜਿਹਾ ਪਿੰਡ ਹੈਗਾ ਤੇ ਘਰ ਆਪਣਾ ਬਹੁਤ ਉੱਚਾ ਬਈ ਹੈ ਨਾ। ਤੇ ਸਾਰਾ ਪਿੰਡ ਦਿਖਦਾ ਗਾ ਇੱਥੋਂ। ਬਾਜੀ ਟਾਈਮ ਵੀ ਤੁਸੀਂ ਦੇਖਿਆ ਹੈਗਾ। ਤੇ ਆਪਣਾ ਘਰ ਹੈਗਾ ਬਈ ਕੰਨੀ 'ਤੇ ਹੈਗਾ। ਆਹ ਦੇਖੋ ਇੱਧਰ ਸੜਕ ਜਾਂਦੀ ਆਪਣੇ ਘਰ ਦੇ ਸਾਹਮਣੇ, ਬਾਕੀ ਖੇਤ ਨੇਗੇ ਬਈ। ਆ ਬਣਾਤੀ ਬਈ ਆਪਾਂ ਦੇਖੋ ਛਤਰੀਆਂ ਵਾਲੇ ਪੋਰ, ਇੱਕ ਲਾਤਾ ਬਈ ਬਣਾ ਕੇ ਇੱਧਰ ਤੇ ਇੱਕ ਲਾਤਾ ਬਈ ਆਪਾਂ ਇੱਧਰ, ਦੋ ਇੱਕ ਸਾਈਡ ਕਰਤੇ ਬਈ ਖੂੰਜਿਆਂ 'ਚ ਤੇ ਇੱਕ ਬਣਾਤਾ ਆਪਾਂ ਵਿਚਾਲੇ ਬਈ, ਮਤਲਬ ਅੱਗੇ ਫਰੰਟ 'ਤੇ ਦੋਨੇ ਸਾਈਡਾਂ ਤੋਂ ਵਿਚਾਲੇ ਬਣਾਤਾ ਬਈ। ਇੱਕ ਛਤਰੀ ਖੜ੍ਹੀ ਕਰਿਆ ਕਰਾਂਗੇ ਆਪਾਂ ਇੱਧਰ। ਖੁੱਡੇ ਦੇ ਉੱਤੇ ਆਪਾਂ ਤਿੰਨ ਬਣਾਤੇ ਬਈ, ਤਿੰਨ ਛਤਰੀਆਂ ਆਪਣੀਆਂ ਖੁੱਡੇ ਦੇ ਉੱਤੇ ਪੈ ਜਾਇਆ ਕਰਨਗੀਆਂ, ਤਾਂ ਕਰਕੇ ਬੱਚੇ ਬੁੱਚੇ ਸੌਖੇ ਆ ਜਾਇਆ ਕਰਨਗੇ ਅੱਗੇ। ਤੇ ਆਹ ਇੱਕ ਬਣਾਤਾ ਬਾਈ ਆਪਾਂ ਜਾਲ ਦੇ ਵਿੱਚ, ਜਿੱਥੇ ਆਪਾਂ ਬੱਚੇ ਗਜਾਉਣੇ ਹੁੰਦੇ ਹੈਗੇ, ਦੋ ਬਣਾਤੇ, ਇੱਕ ਆਪਣੇ ਕੋਲ ਪਹਿਲਾਂ ਗਾ, ਤਿੰਨ ਇੱਧਰ ਹੋ ਗਏ। ਹੁਣ ਇੱਧਰ ਟਾਂਗੀਆਂ ਟੁੰਗੀਆਂ ਪਾ ਕੇ ਨੈੱਟ ਦੇ ਵਿੱਚ ਆਪਾਂ ਛੋਟੇ ਬੱਚਿਆਂ ਨੂੰ ਬਿਠਾਇਆ ਕਰਾਂਗੇ, ਜਿਹੜੇ ਆਪਣੇ ਹੁਣ ਵੱਡੇ ਵੱਡੇ ਹੋ ਰਹੇ ਨੇ ਤੁਹਾਨੂੰ ਦਿਖਾਏ ਨੇਗੇ, ਉਹਨਾਂ ਨੂੰ ਬਿਠਾਇਆ ਕਰਾਂਗੇ ਅੱਗੇ। ਤੇ ਆਹ ਲੱਗ ਗਿਆ ਬਈ ਧਰਮਪ੍ਰੀਤ ਖੁੱਡੇ ਦੀ ਲਪਾਈ ਕਰਨ, ਇਹਨੂੰ ਨਿਰਾ ਮਸਾਲਾ ਬਣਾ ਕੇ ਆਪਾਂ ਦੇਤਾ ਤੇ ਇਹਨੇ ਕਰਤਾ ਕੰਮ ਸ਼ੁਰੂ। ਤੇ ਦਿਖਾਉਣੇ ਆ ਤੁਹਾਨੂੰ ਫਿਰ, ਦੇਖੋ ਐਵੇਂ ਆ ਗਈ ਸ਼ਾਈਨਿੰਗ ਬਈ। ਬਾਕੀ ਇਹ ਸੁੱਕੇ ਤੋਂ ਬਾਅਦ ਹੋਰ ਬਹੁਤ ਵਧੀਆ ਬਣ ਜੂਗਾ। ਤੁਹਾਨੂੰ ਦੱਸੀਏ ਜਿਵੇਂ ਪਹਿਲਾਂ ਪੁਰਾਣੇ ਘਰਾਂ 'ਚ ਫਰਸ਼ ਹੁੰਦੇ ਸੀਗੇ ਉਵੇਂ ਦਾ ਬਣ ਜੂਗਾ ਬਈ। ਤੇ ਕਬੂਤਰ ਇਹਨੂੰ ਪੱਟ ਨਹੀਂ ਸਕਦੇ ਹੈ ਨਾ ਫਿਰ। ਤੇ ਉਹ ਤਾਂ ਕੱਚਾ ਕੰਮ ਸੀਗਾ, ਉਹਦੇ ਵਿੱਚੋਂ ਡਲੀਆਂ ਡੁਲੀਆਂ ਖਾ ਜਾਂਦੀ ਸੀਗੀ ਤੇ ਕਬੂਤਰ, ਤਾਂ ਕਰਕੇ ਬਈ ਫਿਰ ਪ੍ਰੋਬਲਮ ਆਉਂਦੀ ਸੀਗੀ। ਤੇ ਆਹ ਦੋਨੇ ਖੁੱਡੇ ਕਰਤੇ ਬਈ ਆਪਾਂ ਰੈਡੀ। ਤੇ ਇੱਧਰ ਧਰਮਪ੍ਰੀਤ ਪੰਤਾਲੇ ਦਾ ਬਈ ਉਹ ਕਰੀ ਜਾਂਦਾ ਲੈਵਲ ਜਾਂ ਸੈੱਟ, ਤੇ ਪਾਣੀ ਪੂਣੀ ਰੁਕੇ ਨਾ ਉੱਤੇ ਛੱਤ ਦੇ ਉੱਤੇ, ਫਿਰ ਕੱਲ੍ਹ ਨੂੰ ਬਈ ਥੱਲੇ ਵੀ ਪ੍ਰੋਬਲਮ ਆਉਂਦੀ ਹੈ ਨਾ। ਤੇ ਆਹ ਦੇਖੋ ਇੱਧਰ ਆਪਾਂ ਰੱਖਤਾ ਪੈਪ, ਇਹ ਕੱਲ੍ਹ ਆਪਾਂ ਪੱਟ ਪੁੱਟ ਕੇ ਤੁਹਾਨੂੰ ਦਿਖਾਈ ਸੀਗੀ। ਤੇ ਆਹ ਦੇਖੋ ਜਮਾਂ ਦਿਖਦੀ ਨਹੀਂ ਬਈ, ਤੇ ਸਾਰੀ ਥੱਲੇ ਕਵਰ ਕਰਤੀ ਆਪਾਂ ਅੰਡਰਗਰਾਊਂਡ। ਤੇ ਉਹ ਸਾਹਮਣੇ ਤੁਹਾਨੂੰ ਪੈਪ ਦਿਖਦੀ ਹੈ, ਉਹ ਆਪਾਂ ਖੁੱਡੇ ਦਾ ਪੋਰ ਰੱਖਿਆ ਬਈ, ਕੱਲ੍ਹ ਨੂੰ ਖੁੱਡੇ ਧੋਣੇ ਨੇ ਹੈ ਨਾ, ਤੇ ਪਾਣੀ ਉੱਥੇ ਨਿਕਲ ਜਾਇਆ ਕਰੂਗਾ ਜਾ ਕੇ ਇਹਨਾਂ ਦਾ। ਤੇ ਆਪਾਂ ਆ ਗਏ ਬਈ ਥੱਲੇ। ਥੱਲੇ ਆ ਕੇ ਆਪਾਂ ਅੱਜ ਪਾਈਆਂ ਨੇ ਬਈ ਜਿਹੜੇ ਬੱਚਿਆਂ ਦੇ ਆਪਣਿਆਂ ਦੇ ਠੱਲਾਂ ਪਾਉਣ ਵਾਲੀਆਂ ਸੀਗੀਆਂ ਹੈ ਨਾ, ਰਹਿੰਦੀਆਂ ਸੀ ਠੱਲਾਂ ਪਾਉਣ ਕਨੀਓ, ਉਹਨਾਂ ਬੱਚਿਆਂ ਦੇ ਬਈ ਆਪਾਂ ਅੱਜ ਠੱਲਾਂ ਪਾਤੀਆਂ। ਤੇ ਆਹ ਦੇਖੋ ਬਈ ਤੁਹਾਨੂੰ ਦਿਖਾਉਣੇ ਹੈਗੇ ਠੱਲਾਂ ਆਹ ਪਾਤੀ ਬਈ, ਦੇਖੋ ਇਹਦੇ ਵੀ ਸਾਰੇ ਬੱਚਿਆਂ ਦੇ ਲਗਭਗ ਮਤਲਬ ਅੱਜ ਠੱਲਾਂ ਪਾਤੀਆਂ ਆਪਾਂ ਹੈ ਨਾ।
ਤੇ ਠੱਲਾਂ ਪਾ ਕੇ ਆਪਾਂ ਕਾਪੀ ਤੇ ਨਾਮ ਨੋਟ ਕਰ ਲਏ ਵੀ ਕਿਹੜੇ ਬੱਚੇ ਦੇ ਕਿਹੜੀ ਠੱਲ ਪਾਈ ਆ। ਤੇ ਇੱਧਰ ਗੋਪੀ ਜਾਲ ਦੇ ਵਿੱਚ ਬੈਠਾ ਬਾਈ, ਦੇਖੋ ਆਹ ਬੱਚਿਆਂ ਦੇ ਵੀ ਪਾਈ ਜਾਂਦਾ ਠੱਲਾਂ। ਜਿਹੜੇ ਦੋ ਬੱਚੇ ਇੱਧਰ ਸੀ, ਦੋ ਤਾਂ ਮਰ ਗਏ ਸੀ ਬਈ, ਦੋ ਹੀ ਬਚੇ ਸੀਗੇ, ਇਹਨਾਂ ਦੇ ਵੀ ਪਾਤੀਆਂ ਠੱਲਾਂ ਬਾਈ। ਇਹ ਵੀ ਹੁਣ ਗਰੋਥ ਇਹਨਾਂ ਦੀ ਹੋ ਗਈ ਤੇ ਹੁਣ ਠੱਲ ਨਿਕਲਣੀ ਨਹੀਂ ਕਿਉਂਕਿ ਬਰੀਕ ਹੁੰਦੀ ਹੈ ਠੱਲ, ਤੇ ਹੁਣ ਇਹਨਾਂ ਦੇ ਪੈਰਾਂ 'ਚੋਂ ਨਿਕਲਣੀਆਂ ਨਹੀਂ ਗੀਆਂ। ਤੇ ਆਪਾਂ ਹੁਣ ਪਾ ਕੇ ਰੱਖਤੀਆਂ ਬਈ ਠੱਲਾਂ ਚੰਗੀ ਤਰ੍ਹਾਂ ਇਹਨਾਂ ਦੇ ਪੈਰਾਂ 'ਚ। ਤੇ ਆਪਾਂ ਆ ਗਏ ਆਪਣੇ ਵੱਡੇ ਖੁੱਡੇ 'ਚ ਬਈ, ਪੁਰਾਣੇ 'ਚ ਮਤਲਬ। ਤੇ ਇੱਧਰ ਗੋਪੀ ਦੇਖੀ ਇਹਨਾਂ ਠੱਲਾਂ ਦੇ ਨੰਬਰ ਵੀ ਕਿਹੜੇ ਬੱਚੇ ਦੇ ਆਪਾਂ ਕਿਹੜੀ ਠੱਲ ਪਾਈ ਹੋਈ ਹੈਗੀ, ਫਿਰ ਆਪਾਂ ਕਾਪੀ 'ਚ ਨੋਟ ਕਰਾਂਗੇ ਬਈ। ਆਹ ਹੈਗੀ ਆ ਬਈ ਆਪਣੀ ਡਾਇਰੀ, ਇਹਦੇ ਵਿੱਚ ਆਪਾਂ ਸਾਰੇ ਬੱਚਿਆਂ ਦੇ ਨਾਮ, ਉਹਨਾਂ ਦੇ ਮਾਂ ਪਿਓ ਦੇ ਨਾਮ, ਕਿਹੜੇ ਬੱਚੇ ਦੇ ਕਿੰਨੇ ਨੰਬਰ ਠੱਲ ਪਾਈ ਆ, ਸਭ ਕੁਝ ਕਰ ਲਿਆ ਬਾਈ ਨੋਟ। ਆਹ ਸੀ ਬਾਈ ਅੱਜ ਦੀ ਆਪਣੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ ਬਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਬਾਈ। ਧੰਨਵਾਦ ਤੁਹਾਡਾ ਸਾਰਿਆਂ ਦਾ ਬਾਈ ਆਪਣੇ ਨਾਲ ਜੁੜੇ ਰਹਿਣ ਲਈ। ਸਤਿ ਸ਼੍ਰੀ ਅਕਾਲ।